ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਛੋਟੇ ਵੀਰ, ਬੜੇ ਵੀਰ, ਮਾਤਾਵਾਂ ਆਪਣੀਆਂ, ਬਾਪੂ ਜੀ, ਭੈਣਾਂ, ਛੋਟੀਆਂ ਭੈਣਾਂ, ਬੜੀਆਂ ਭੈਣਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਸਾਰਿਆਂ ਨੂੰ ਇਨਸਾਨੀਅਤ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਸਭ ਤੋਂ ਪਹਿਲਾਂ ਸਿੱਖਾਂ ਨੂੰ ਸਿੱਖਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਸਿੱਖ ਹਰੇਕ ਜਗ੍ਹਾ ਪਹੁੰਚ ਜਾਂਦੇ ਨੇ, ਪਰ ਸਿੱਖਾਂ ਦੀ ਮਦਦ ਕਰਨ ਲਈ ਕੋਈ ਕਿਤੇ ਨਹੀਂ ਪਹੁੰਚਦਾ। ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਇਸ ਲਈ ਮੇਰੀ ਵੀ ਮਦਦ ਕਰ ਦਿਓ, ਫ੍ਰੀ 'ਚ ਹੀ ਹੋ ਜਾਂਦਾ ਵਾ ਇਹ। ਆਪਾਂ ਗੱਲ ਕਰਦੇ ਹਾਂ ਹੁਣ ਸਿੱਖੀ ਨੂੰ, ਬਾਬੇ ਨਾਨਕ ਨੇ ਸਿੱਖੀ ਕਿਉਂ ਖੜ੍ਹੀ ਕਰਤੀ, ਕਿਉਂ ਸਿੱਖ ਧਰਮ ਨੂੰ ਬਣਾਇਆ ਉਸ ਸਮੇਂ ਜਦੋਂ ਬਾਬੇ ਨਾਨਕ ਨੂੰ ਜਾਣੀ ਜਾਣ ਆਪ ਨਿਰੰਕਾਰ ਸੀ ਉਹ। ਜਦੋਂ ਆਪਾਂ ਇਹ ਚੀਜ਼ ਸੋਚਾਂਗੇ, ਤੁਹਾਨੂੰ ਆਪਣੇ ਆਪ ਸਾਰੀ ਕਹਾਣੀ ਸਮਝ ਆ ਜੂਗੀ ਵੀ ਚੱਲ ਕੀ ਰਿਹਾ ਅੱਜ ਦੇ ਸਮੇਂ 'ਚ। ਕਾਹਤੇ ਲੋਕ RSS ਕਹਿੰਦੀ ਆ ਵੀ ਹਿੰਦੂ ਮੁਸਲਮਾਨ ਆਪਣੇ ਸਿੱਖ ਤਾਂ ਹਿੰਦੂਆਂ ਦੇ ਹੀ ਅੰਗ ਨੇ, ਇਹ ਕੇਸਾਧਾਰੀ ਹਿੰਦੂ ਨੇ, ਕਾਹਤੇ ਉਹਨਾਂ ਨੇ ਸੰਵਿਧਾਨ ਦੇ ਵਿੱਚ ਲਿਖਾਇਆ। ਇਹ ਗੱਲਾਂ ਸਾਰੀਆਂ ਜਦੋਂ ਆਪਾਂ ਸਮਝਾਂਗੇ ਵੀ ਆਖਰਕਾਰ ਮੁੱਦਾ ਹੈ ਕੀ, ਮੁੱਦਾ ਉੱਥੋਂ ਸ਼ੁਰੂ ਹੋ ਜਾਂਦਾ ਨਾ ਜਦੋਂ ਬਾਬਾ ਨਾਨਕ ਨੇ ਇਹ ਗੱਲ ਕਹਿਤੀ ਵੀ ਮੈਂ ਜਨੇਊ ਨਹੀਂ ਪਾਉਣਾ, ਉੱਥੋਂ ਹੀ ਸਾਰੀ ਕਹਾਣੀ ਸ਼ੁਰੂਆਤ ਹੋ ਗਈ। ਪਹਿਲਾਂ ਦਲਿਤਾਂ ਨੂੰ ਸਮਝਦੇ ਸੀ, ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਵੀ ਇੱਕ ਹੋਰ ਚੀਜ਼ ਸੰਸਥਾ ਖੜ੍ਹੀ ਹੋ ਚੱਲੀ ਸਾਡੇ ਲਈ, ਜਾਂ ਤਾਕਤ ਇੱਕ ਸਾਡੇ ਲਈ ਹੋਰ ਖੜ੍ਹੀ ਹੋ ਰਹੀ ਚੱਲੀ ਵੀ ਜਿਹਦਾ ਸਾਨੂੰ ਵਿਰੋਧ ਕਰਨਾ ਚਾਹੀਦਾ। ਉਹਨਾਂ ਨੇ ਉਸ ਸਮੇਂ ਤੋਂ ਹੀ ਵਿਰੋਧ ਕਰਨਾ ਸ਼ੁਰੂ ਕੀਤਾ, ਗੁਰੂਆਂ ਤੋਂ ਹੀ ਇਹ ਵਿਰੋਧ ਚੱਲੇ ਆਉਂਦੇ ਨੇ। ਮੁਗਲਾਂ ਦਾ ਤਾਂ ਇੱਕ ਸਿਰਫ ਨਾਮ ਬਦਨਾਮ ਆ, ਜਦ ਕਿ ਜ਼ਿਆਦਾਤਰ ਤਾਂ ਇਹਨਾਂ ਨੇ ਆਪ ਹੀ ਕੀਤਾ ਸਾਰਾ ਕੁਛ। ਜਿਹੜੇ ਉੱਚ ਵਰਗ ਵਾਲੇ ਠਾਕੁਰ, ਹਿੰਦੂ ਰਾਜੇ, ਜਿਹੜੇ ਰਾਜੇ ਹਿੰਦੂ ਕਹਿੰਦੇ ਸੀ ਪਹਾੜੀ ਰਾਜੇ, ਪਹਾੜੀ ਰਾਜੇ ਨਹੀਂ ਹਿੰਦੂ ਰਾਜੇ ਕਹੋ ਯਾਰ ਉਹਨਾਂ ਨੂੰ, ਹਿੰਦੂ ਪਹਾੜੀ ਰਾਜਿਆਂ ਦੇ ਹਮਲੇ ਕੀਤੇ ਸੀ ਸਿੱਖਾਂ 'ਤੇ। ਇਹ ਚੀਜ਼ ਨੂੰ ਅਗਲੇ ਕਨਵਰਟ ਕਿੱਦਾਂ ਕਰ ਦੇਵੇ, ਹਰ ਚੀਜ਼ ਦਾ ਇੱਕ ਸ਼ਬਦ ਨੂੰ ਉਹਨਾਂ ਨੇ ਕਿਸ ਤਰੀਕੇ ਨਾਲ ਮੋੜ ਕੇ ਰੱਖਤਾ, ਆਪਾਂ ਨੂੰ ਸਮਝ ਹੀ ਨਹੀਂ ਲੱਗੀ ਗੱਲ ਕਿਸੇ ਨੂੰ। ਜੇ ਉਹੀ ਪਹਾੜੀ ਰਾਜੇ ਨੇ, ਪਹਾੜੀ ਰਾਜਿਆਂ ਨੂੰ ਕਦੇ ਸਮਝ ਨਹੀਂ ਲੱਗਦੀ ਅਗਲੇ ਨੂੰ ਵੀ ਕਿਹੜਾ ਪਹਾੜੀ ਰਾਜਾ, ਇੱਕ ਹਿੰਦੂ ਪਹਾੜੀ ਰਾਜੇ। ਇਹ ਗੱਲ ਸੱਚੀ ਹੈ, ਇਹ ਸਹੀ ਲਿਖਣਾ। ਜਿਵੇਂ ਸ਼ੁਰੂਆਤ ਦੇ ਵਿੱਚ ਲਿਖਦੇ ਨੇ ਵੀ ਆਰੀਆ ਲੋਕ, ਆਰੀਆ ਸਮਾਜ ਦੇ ਲੋਕ ਆਖੇ ਜੀ ਹਿੰਦੁਸਤਾਨ ਦੇ ਇੰਡੀਆ ਦੇ ਵਿੱਚ ਆਏ, ਉਹਨਾਂ ਨੇ ਆ ਕੇ ਇੱਥੇ ਮਾਰ ਕੱਟ ਕਰੀ, ਧਰਮ ਬਣੀ, ਲੋਕ ਬਹੁਤ ਕੁਛ ਕਬੀਲਿਆਂ 'ਚ ਵਸੇ ਹੌਲੀ ਹੌਲੀ, ਜਾਣੀ ਹਿੰਦੂ ਅਪਣਾ ਲਿਆ। ਐਂ ਨਹੀਂ ਦੱਸਦੇ ਵੀ ਉਹ ਬ੍ਰਾਹਮਣ ਲੋਕ ਆਏ ਸੀ, ਹਿੰਦੂ ਲੋਕ ਆਏ ਸੀ, ਆਰੀਆ ਹੀ ਹਿੰਦੂ ਸੀ, ਬ੍ਰਾਹਮਣ ਸੀ। ਅਤੇ ਇੱਕ ਆ ਮਨੀਸ਼ਾ ਦੇਖੋ ਹੁਣ ਉਹਨਾਂ ਨੇ ਕੀਤਾ, ਮੈਂ ਤੁਹਾਨੂੰ ਦੱਸਦਾ ਵੀ ਅਸਲੀ ਕਾਰਨ ਕੀ ਆ। ਹੁਣ ਜਿਵੇਂ ਮਨੀਸ਼ਾ ਦਾ ਪਹਿਲਾਂ ਇਹ ਤਾਂ ਵਿਚਾਰੀ ਕੁੜੀ ਦਾ, ਜਿਹੜੀ ਹਰਿਆਣੇ 'ਚ ਆਪਣੀ ਕੁੜੀ ਹੋਈ ਆ, ਇੱਕ ਕਿੱਡੀ ਵੱਡੀ ਘਟਨਾ ਵਾ। ਪਹਿਲਾਂ ਤਾਂ ਕਹਿੰਦੇ ਜੀ ਅਖੇ ਉਹਨੇ ਆਤਮ ਹੱਤਿਆ ਕਰੀ ਆ, ਹੁਣ ਮੁੱਖ ਮੰਤਰੀ ਕਹਿੰਦਾ ਉਹਨਾਂ ਦਾ ਸੈਣੀ ਕਹਿੰਦਾ ਕਿ ਜੀ CBI ਜਾਂਚ ਕਰਾਓ। ਯਾਰ ਕੀ ਤੁਸੀਂ, ਤੁਹਾਡੇ IPS UPS ਕਿਸੇ ਕੰਮ ਦੇ ਨਹੀਂ ਹੈਗੇ? ਫਿਰ ਜੇ CBI ਨੇ ਕੰਮ ਕਰਨਾ, ਪੁਲਿਸ ਵਾਲਾ ਕੰਮ ਹੀ ਬੰਦ ਕਰ ਦਿਓ, CBI ਰੱਖੋ। ਚਾਰ ਬਿਹਾਰੀ ਤੁਹਾਤੋਂ ਫੜੇ ਨਹੀਂ ਜਾ ਰਹੇ, ਤੁਸੀਂ ਕਹਿੰਦੇ ਹੋ CBI। ਉਹ ਕਿੱਡਾ ਕੁ ਯਾਰ ਉਹ ਇੰਟਰਨੈਸ਼ਨਲ ਕ੍ਰਾਈਮ ਕਰਕੇ ਗਏ ਨੇ ਕੋਈ, ਜਿਹੜਾ ਹੈਕਰ ਸਿਸਟਮ ਚੱਲ ਰਿਹਾ ਤੁਹਾਡਾ ਵੀ CBI ਨੂੰ ਦਿਓ।
ਫੁੱਦੂ ਗੱਲਾਂ, ਇਹਨਾਂ ਨੂੰ ਪਤਾ ਵੀ CBI ਨੂੰ ਦੇ ਕੇ ਖਹਿੜਾ ਛੁਡਾਓ ਬਸ ਇੱਕ ਵਾਰੀ, ਮੁੜ ਕੇ CBI ਕੋਲ ਚਲੇ ਗਿਆ, ਕੋਈ ਨਹੀਂ ਪੁੱਛਦਾ ਯਾਰ। ਗਰੀਬ ਬੰਦੇ ਹੋਇਆ, ਕਿਸੇ ਨੂੰ ਕੋਈ ਇਨਸਾਫ ਮਿਲਣਾ? ਕੁਛ ਨਹੀਂ ਮਿਲਣਾ। ਉਦੋਂ ਪਹਿਲਾਂ ਜੀਂਦ ਦੇ ਵਿੱਚ ਦੋ ਬੱਚੀਆਂ 'ਤੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਉਹਦਾ ਕੋਈ ਇਨਸਾਫ ਨਹੀਂ ਮਿਲਿਆ, ਛੋਟੀਆਂ ਛੋਟੀਆਂ ਸੀ ਉਹ ਵੀ। ਇੱਕ ਆਹ ਹੋਰ ਕੁੜੀ 14-15 ਸਾਲ ਦੀ ਮਿਲੀ ਆ, ਜਿਹਦਾ ਸਿਰ ਵੱਢਿਆ ਹੋਇਆ ਵਾ, ਧੜ ਮਿਲੀ ਆ ਇਕੱਲੀ, ਸਿਰ ਨਹੀਂ ਮਿਲਿਆ। ਕੁਛ ਨਹੀਂ ਮਿਲਣਾ ਇਹਦਾ ਵੀ, ਇਹ ਵੀ CBI ਜਾਂਚ ਕਰਾ ਦਿਓ, ਜਾਂਚ ਕਮੇਟੀ ਬੈਠੂ, ਫਲਾਨੇ ਕਰੂ, ਇਹ ਸਭ ਡਰਾਮੇ ਨੇ ਯਾਰ, ਇਹ ਪੱਲਾ ਛੁਡਾਉਣ ਵਾਲੀਆਂ ਗੱਲਾਂ ਨੇ। ਕਹਿੰਦੇ ਨਹੀਂ ਹੁੰਦੇ, ਇੱਕ ਕਾਨੂੰਨ ਬਣਦਾ ਤਾਂ ਇਹ ਕਹਿੰਦੇ ਉਹਨੂੰ 10 ਕਾਨੂੰਨ ਉਹ ਬਣਾਏ ਬਣੇ ਪਹਿਲਾਂ ਹੀ ਬਣਾ ਕੇ ਰੱਖ ਦਿੰਦੇ ਨੇ ਵੀ ਹਾਂ ਵੀ ਬਚਿਆ ਕਿਵੇਂ ਜਾਣਾ। ਇਹ ਜੇ ਇਹੋ ਜਿਹੇ ਕਾਨੂੰਨ ਦੇ ਵਿੱਚ ਕਾਂਡ ਹੁੰਦੇ ਨੇ ਜਦੋਂ, ਜੇ ਸਜ਼ਾ ਦਿੱਤੀ ਹੋਵੇ ਚੱਜ ਨਾਲ, ਜਿਵੇਂ ਭਾਈ ਜਗਤਾਰ ਸਿੰਘ ਹਵਾਰੇ ਜੀ ਨੇ ਕਿਹਾ ਹੋਇਆ ਵਾ ਵੀ ਸਾਨੂੰ ਸਿਰਫ ਇੱਕ 15 ਦਿਨ ਦੇ ਦਿਓ, ਦੇਸ਼ ਦੇ ਵਿੱਚ ਇੱਕ ਵੀ ਬਲਾਤਕਾਰ ਨਹੀਂ ਹੋਊ, ਸਾਰਾ ਸੁਧਾਰ ਕਰਕੇ ਰੱਖ ਦਾਂਗੇ। ਪਰ ਹਰ 90 ਮਿੰਟ ਦੇ ਵਿੱਚ ਇੱਕ ਬਲਾਤਕਾਰ ਹੁੰਦਾ ਆਪਣੇ ਦੇਸ਼ 'ਚ। ਹੁਣ ਆ ਜਾਓ ਵੀ ਮੈਂ ਹੁਣ ਕਹੀ ਸੀ ਗੱਲ ਵੀ ਸਿੱਖ ਬਾਬੇ ਨਾਨਕ ਨੇ ਆਖਰਕਾਰ ਤੀਸਰਾ ਧਰਮ ਕਿਉਂ ਖੜ੍ਹਾ ਕੀਤਾ। ਜੇ ਆਪਾਂ ਕਿਤੇ ਜਾਂਦੇ ਹਾਂ, ਕਿਸੇ ਦਾ ਸਤਸੰਗ ਸੁਣਨ ਜਾਂਦੇ ਹਾਂ ਜਾਂ ਪ੍ਰਚਾਰ ਕਰਨ ਜਾਂਦੇ ਹਾਂ, ਉੱਥੇ ਉਹਨਾਂ ਨੂੰ ਪੁੱਛੋ ਜੇ ਕਿਸੇ ਨੂੰ ਨਹੀਂ ਪਤਾ ਭਾਈ, ਜਾਂ ਨੈੱਟ 'ਤੇ ਸਰਚ ਕਰ ਲਓ ਯਾਰ। ਅੱਜ ਕੱਲ੍ਹ ਤਾਂ ਜ਼ਿਆਦਾਤਰ ਪੜ੍ਹੇ ਲਿਖੇ ਨੇ, ਹਰੇਕ ਦੇ ਹੱਥ 'ਚ ਫੋਨ ਆ। ਇਹ ਫੋਨ ਨੂੰ ਸਿਰਫ ਬਸ ਹਾ ਹਾ ਹੀ ਹੀ ਤੱਕ ਨਾ ਰੱਖੋ, ਕੁਛ ਇਤਿਹਾਸ ਪੜ੍ਹੋ, ਕੁਛ ਜਾਣੋ ਵੀ ਸਾਡੇ ਨਾਲ ਚੱਲ ਕੀ ਰਿਹਾ। ਗੁਲਾਮੀ ਚੀਜ਼ ਮਹਿਸੂਸ ਕਰਨ ਦੀ ਹੁੰਦੀ ਆ, ਜਿਹੜਾ ਇਹ ਮਹਿਸੂਸ ਕਰ ਲਿਆ ਉਹੀ ਇਨਸਾਨ ਆ, ਜਿਹਨੇ ਮਹਿਸੂਸ ਹੀ ਨਾ ਕਰਿਆ ਉਹ ਤਾਂ ਜਾਨਵਰ ਆ। ਕਿਉਂਕਿ ਜਾਂ ਕੁੱਤੇ ਨੂੰ ਬੰਨ੍ਹੀ ਰੱਖੋ, ਉਹਨੂੰ ਕਿਹੜਾ ਪਤਾ ਵਾ ਵੀ ਮੈਂ ਉਹ ਆਪਾਂ ਆਪਣੇ ਵੱਸ 'ਚ ਆ, ਜਦੋਂ ਮਰਜ਼ੀ ਖੋਲ੍ਹੀਏ ਉਦੋਂ ਮਰਜ਼ੀ ਬੰਨ੍ਹੀਏ। ਫਿਰ ਤਾਂ ਆਪਾਂ ਵੀ ਉਹਨਾਂ 'ਚ ਹੀ ਆ ਗਏ ਨਾ। ਇਨਸਾਨ ਦਾ ਫਰਕ ਕੀ ਆ ਫਿਰ ਇਹਨਾਂ ਦੇ ਨਾਲ? ਫਰਕ ਹੈ, ਹੋਣਾ ਚਾਹੀਦਾ ਕੋਈ। ਬਾਬੇ ਨਾਨਕ ਨੇ ਧਰਮ ਖੜ੍ਹਾ ਕਿਉਂ ਕੀਤਾ? ਉਸ ਸਮੇਂ ਵੀ ਹਾਲਾਤ ਸੇਮ ਅੱਜ ਦੇ ਸੀ, ਜਿਵੇਂ ਇਹ ਕਹਿੰਦੇ ਨੇ ਅਸੀਂ ਮਨੂ ਸਮ੍ਰਿਤੀ ਲਾਗੂ ਕਰਾਂਗੇ, ਉਦੋਂ ਤਾਂ ਇਹਨਾਂ ਨੇ ਲਾਗੂ ਕਰੀ ਹੋਈ ਸੀ। ਇਹ ਕਹਿੰਦੇ ਨੇ ਸਾਡਾ ਇਹ ਸੰਵਿਧਾਨ ਨੂੰ ਤਾਂ ਹੀ ਤਾਂ ਮੰਨਦੇ ਨਹੀਂ RSS ਵਾਲੇ। ਇਹਨਾਂ ਨੇ ਤਿਰੰਗਾ ਤੱਕ ਨਹੀਂ ਲਹਿਰਾਇਆ ਆਪਣੇ 2001 ਤੱਕ, ਪਤਾ ਨਹੀਂ ਉਦੋਂ ਕੇਸ ਲਾਇਆ ਸੀ ਕਿਸੇ ਨੇ, ਉਦੋਂ ਬਾਅਦ 'ਚ ਇਹ ਤਿਰੰਗਾ ਲਹਿਰਾਉਣ ਲੱਗੇ ਨੇ। ਕਹਿੰਦੇ ਜੀ ਸਾਡਾ ਧਵੱਜ, ਰਾਸ਼ਟਰੀ ਧਵਜ ਤੁਹਾਡਾ, ਉਹ ਸਾਡਾ ਨਹੀਂ ਹੈਗਾ। 2014 'ਚ ਆ ਕੇ ਇਹ ਕਹਿੰਦੇ ਨੇ ਅਸੀਂ ਆਜ਼ਾਦ ਹੋਏ ਹਾਂ, ਉਦੋਂ ਪਹਿਲਾਂ ਕਹਿੰਦੇ ਅਸੀਂ ਆਜ਼ਾਦੀ ਨਹੀਂ ਸੀ ਸਾਡੇ ਕੋਲ। ਕਿਉਂ ਇਹਨਾਂ ਨੇ ਇਹ ਗੱਲ ਕਾਹਤੇ ਕਹੀ? ਕਿਉਂਕਿ ਇਹਨਾਂ ਦੀ 2014 ਦੇ ਵਿੱਚ ਪ੍ਰੋਪਰ ਸਰਕਾਰ ਉਹ ਆਈ ਸੀ ਜੋ ਇਹਨਾਂ ਦੇ ਪੂਰੀ ਪੂਰੀ ਹੱਥ 'ਚ ਸੀ। ਪਹਿਲਾਂ ਵੀ ਹੱਥ 'ਚ ਸੀ, ਕਾਂਗਰਸ ਵੀ ਹੱਥ 'ਚ ਸੀ, ਪਰ ਕਾਂਗਰਸ ਜਿਵੇਂ ਆਪਾਂ ਕਹਿ ਲਓ ਵੀ ਆਪਣੇ 10 ਘੋੜੇ ਲਗਾਮਾਂ ਛੱਡੀਆਂ ਹੋਈਆਂ ਨੇ, ਜਾਂ ਚਾਰ ਪੰਜ ਇੱਧਰ ਜਾਂ ਦੋ ਤਿੰਨ ਇੱਧਰ ਨੇ, ਅੱਠ ਸੱਤ ਅੱਠ ਕੁ ਨੇ, ਵਿੱਚ ਦੋ ਤਿੰਨ ਹੈ ਜਿਹੜੇ ਲਗਾਮਾਂ ਨਹੀਂ। ਹੁਣ ਸਾਰਿਆਂ ਦੀਆਂ ਲਗਾਮਾਂ ਇਹਨਾਂ ਦੇ ਹੱਥ 'ਚ ਆ ਚੁੱਕੀਆਂ ਸੀ। ਉਹ ਚੀਜ਼ ਨੂੰ ਤਾਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਆਜ਼ਾਦ ਹੋਣਾ। ਅਤੇ ਇਹਨਾਂ ਨੇ ਮੰਨੀਆਂ ਹੀ ਕਰੀਆਂ ਨੇ। ਕੁਛ ਦੇਸ਼ ਦਾ ਹਾਲਾਤ ਦੇਖ ਲਓ ਅੱਜ, ਹਰ ਚੀਜ਼ ਇਹਨਾਂ ਨੇ ਵੇਚ ਦਿੱਤੀ, ਹਰ ਚੀਜ਼ ਜਿਹੜੀ ਬਚੀ ਹੋਈ ਉਹਨੂੰ ਵੀ ਵੇਚਣ ਲਾਏ ਹੋਏ ਨੇ, ਕੋਈ ਚੀਜ਼ ਨਹੀਂ ਛੱਡੀ।
ਬਾਬੇ ਨਾਨਕ ਨੇ ਉਹ ਧਰਮ ਕਿਉਂ ਸ਼ੁਰੂ ਕੀਤਾ? ਕਿਉਂਕਿ ਬਾਬੇ ਨਾਨਕ ਨੇ ਜਦੋਂ ਬੇਈ ਨਦੀ ਦੇ ਵਿੱਚੋਂ ਬਾਹਰ ਆਏ ਸਨ, ਉਹ 3-4 ਦਿਨਾਂ ਬਾਅਦ ਉਹਨਾਂ ਨੇ ਪਹਿਲੀ ਗੱਲ ਇਹੀ ਕਹੀ ਵੀ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਕਿਉਂਕਿ ਉਹਨਾਂ ਨੇ ਦੇਖ ਲਿਆ ਸੀ ਉਦੋਂ ਚੱਲ ਕੀ ਰਿਹਾ। ਹਿੰਦੂ ਅੰਨ੍ਹਾ ਤੁਰਕੂ ਕਾਣਾ, ਕੁਛ ਇੱਦਾਂ ਦੀਆਂ ਗੱਲਾਂ, ਦੋਨੋਂ ਤੋਂ ਗਿਆਨੀ ਸਿਆਣਾ। ਉਹਨਾਂ ਨੇ ਇਹ ਵੀ ਗੱਲ ਕਹੀ ਸੀ ਵੀ ਕਿਉਂਕਿ ਜਿਹੜਾ ਹਿੰਦੂ ਆ ਉਹ ਸਿਰਫ ਇਹੀ ਕਹਿੰਦਾ ਵੀ ਮੰਦਰ ਦੇ ਵਿੱਚ ਹੀ ਰੱਬ ਮਿਲੂ, ਵੀ ਪੱਥਰ ਦੀ ਮੂਰਤੀ 'ਚੋਂ, ਰੱਬ ਤਾਂ ਹਰ ਜਗ੍ਹਾ ਵਾ। ਜਨੇਊ ਪਾਉਣ ਤੋਂ ਜਦੋਂ ਮਨਾ ਕਰਿਆ, ਕਹਾਣੀ ਉਸ ਤੋਂ ਸ਼ੁਰੂ ਹੋ ਚੁੱਕੀ ਸੀ। ਪਰ ਜਦੋਂ ਇਹ ਗੱਲ ਬਾਬੇ ਨਾਨਕ ਜੀ ਨੇ ਕਹਿਤੀ, ਉਸ ਤੋਂ ਬਾਅਦ ਤਾਂ ਫਿਰ ਉਹ ਇੱਕ ਅਲੱਗ ਗੈਂਗ ਬਣਦੀ ਗਈ। ਗੁਰੂਆਂ ਦੇ ਟਾਈਮ ਉਹਨਾਂ ਨੇ ਪੈਰ ਪੈਰ 'ਤੇ ਗੁਰੂਆਂ ਦਾ ਵਿਰੋਧ ਕੀਤਾ। ਜਿਵੇਂ ਪਹਾੜੀ ਰਾਜੇ ਕਹਿੰਦੇ ਹੁੰਦੇ ਨੇ, ਪਹਾੜੀ ਰਾਜਿਆਂ ਨੇ ਹਮਲਾ ਕੀਤਾ ਸਿੱਖਾਂ 'ਤੇ। ਪਹਾੜੀ ਰਾਜਿਆਂ ਨੇ ਕਾਹਤੋਂ ਕਰਿਆ ਵੀ? ਐਂ ਕਹੋ ਹਿੰਦੂ ਪਹਾੜੀ ਰਾਜਿਆਂ ਨੇ ਹਮਲਾ ਕੀਤਾ। ਕਹਿਣਗੇ ਵੀ ਮੁਗਲ ਭਾਈ ਸਿੱਖਾਂ ਦੇ ਖਿਲਾਫ ਸੀ, ਮੁਗਲਾਂ ਨੇ ਐਂ ਕੀਤਾ, ਮੁਗਲਾਂ ਨੇ ਫਲਾਨਾ ਕੀਤਾ, ਮੁਗਲਾਂ ਨੇ ਸਾਹਿਬਜ਼ਾਦੇ ਸ਼ਹੀਦ ਕਰਾਏ। ਉੱਥੇ ਤਾਂ ਉਹ ਸੀਗਾ ਰਾਜਪਤ ਰਾਏ, ਪਤਾ ਨਹੀਂ ਕੀ ਸੀ ਉਹਦਾ ਨਾਂ ਯਾਰ ਇੱਕ, ਉਹਨੇ ਸਾਰਾ ਕੁਝ ਕਰਿਆ ਵੀ ਸੱਪ ਦੇ ਬੱਚੇ ਨੇ ਇਹ ਸੂਬੇ ਸਰਹੰਦ ਨੂੰ ਕਿਹਾ ਤਾਂ ਸ਼ਹੀਦ ਹੋਏ ਨੇ ਉੱਥੇ, ਨਹੀਂ ਜੋ ਤਾਂ ਛੱਡ ਰਹੇ ਸੀ ਛੋਟੇ ਸਾਹਿਬਜ਼ਾਦਿਆਂ ਨੂੰ। ਇਹ ਗੱਲ ਕਹਿ ਕੇ ਵੀ ਸ਼ਰੀਅਤ ਦੇ ਹਿਸਾਬ ਨਾਲ ਸਾਡੀ ਦੇ ਇਹਨਾਂ ਨੂੰ ਕੋਈ ਕਾਨੂੰਨ ਹੀ ਨਹੀਂ ਬਣ ਰਿਹਾ ਵੀ ਸਜ਼ਾ ਦੇਣ ਦਾ। ਉਦੋਂ ਬਾਅਦ 'ਚ ਉਹਨੇ ਆਪਦਾ ਫਿਰ ਸ਼ੜਯੰਤਰ ਚਲਾਇਆ ਬ੍ਰਾਹਮਣ ਵਾਲਾ, ਉਹੀ ਗੰਦਾ ਦਿਮਾਗ ਇਹਨਾਂ ਗਿਰੀਆਂ ਹੋਈਆਂ ਗੱਲਾਂ ਕਰ ਸਕਦੇ ਨੇ ਇਹ। ਅਟੈਕ ਕਰ ਸਕਦੇ ਨੇ, ਕਹਿਣਗੇ ਅਸੀਂ ਲੜਨ ਨਾਲ ਲੜੋਗੇ ਮਰੋਗੇ। ਜਦੋਂ ਜਿੱਥੇ 150 ਬੰਦਾ ਹੋਊ, ਇੱਕ ਬੰਦੇ ਨੂੰ 150 ਬੰਦਾ ਕੁੱਟ ਸਕਦੇ ਨੇ। ਫਿਰ ਇਹ ਕਹਿੰਦੇ ਨੇ ਹਮ ਗਰਵ ਕਰੋ ਹਮਾਰੇ RSS ਕੱਛੇ ਪੀਲੇ ਪਾ ਕੇ। ਪੀਲੇ ਕੱਛੇ ਤਾਂ ਪਾਏ ਹੋਏ ਨੇ, ਇਹਨਾਂ ਨੂੰ ਪਤਾ ਵੀ ਜੇ ਮੂਹਰਿਓਂ ਕੋਈ ਗਰਮ ਖਿਆਲੀ ਮਿਲ ਜਾਂਦਾ, ਜਿਵੇਂ ਅੱਗੇ ਮੁਗਲ ਸੀ ਜਾਂ ਸਿੱਖਾਂ 'ਚੋਂ ਕੋਈ ਮਿਲਿਆ ਇਹ ਕੱਬੇ ਸੁਭਾਅ ਦਾ, ਫਿਰ ਉਹ ਪੀਲੇ ਪੂਲੇ ਹੋ ਜਾਂਦੇ ਨੇ, ਇਹਨਾਂ ਨੂੰ ਪਤਾ ਨਹੀਂ ਨਾ ਲੱਗਦਾ, ਫਿਰ ਉਹ ਪੀਲੇ ਕੱਛੇ ਰੰਗ 'ਚ, ਇਸ ਲਈ ਰੰਗ ਵੀ ਇਹਨਾਂ ਨੂੰ ਸੋਚ ਸਮਝ ਕੇ ਚੁਣਿਆ ਹੋਇਆ। ਦੇਖ ਲਓ, ਸ਼ਰਮ ਨਹੀਂ ਆਉਂਦੀ ਯਾਰ ਇਹਨਾਂ ਨੂੰ, ਦੇਸ਼ ਦੇ ਵਿੱਚ ਚੱਲ ਕੀ ਰਿਹਾ ਸਾਲਾ। 90 ਮਿੰਟ ਦੇ ਬਾਅਦ ਵਿੱਚ ਵਿੱਚ ਬਲਾਤਕਾਰ ਹੋ ਜਾਂਦਾ ਇੱਕ ਕੁੜੀ ਦਾ। ਤੁਸੀਂ ਸਿਸਟਮ ਸੁਧਾਰੋ ਯਾਰ, ਕਰਪਸ਼ਨ ਕਿੱਥੇ ਕਿਹੜੇ ਲੈਵਲ 'ਤੇ ਪਹੁੰਚੀ ਪਈ ਆ, ਕੋਈ ਬੋਲ ਹੀ ਨਹੀਂ ਰਿਹਾ, ਸਭ ਗੂੰਗੇ। ਕਿੰਨਾ ਚਿਰ ਗੂੰਗੇ ਰਹੋਗੇ? ਸਿੱਖ ਰਾਜ ਆਉਣਾ ਬਹੁਤ ਜ਼ਰੂਰੀ ਆ ਜੇ ਸੁਧਾਰ ਕਰਨਾ, ਸਿੱਖੀ ਫਲਸਫੇ ਲਾਗੂ ਹੋਣੇ ਬਹੁਤ ਜ਼ਰੂਰੀ ਨੇ। ਸਿੱਖੀ ਧਰਮ ਆਪਣੇ ਬੱਚਿਆਂ ਨੂੰ ਦੱਸੋ, ਆਪਣੇ ਬੱਚਿਆਂ ਨੂੰ ਸ਼ਿਕਸ਼ਿਤ ਕਰੋ ਵੀ ਅਸੀਂ ਕੌਣ ਆ, ਅਸੀਂ ਅਲੱਗ ਹਾਂ, ਸਾਡਾ ਹਰ ਚੀਜ਼ ਇਹਨਾਂ ਤੋਂ ਅਲੱਗ ਆ। ਕਿਉਂਕਿ ਬਾਬੇ ਨਾਨਕ ਨੂੰ ਜਦੋਂ ਆਪਾਂ ਉਹਨਾਂ ਦੀਆਂ ਸਿੱਖਿਆਵਾਂ ਪੜ੍ਹਾਂਗੇ ਤਾਂ ਉਹ ਹਰ ਚੀਜ਼ ਦੇ ਵਿਰੋਧ 'ਚ ਖੜ੍ਹਦੇ ਨੇ। ਇਹਨਾਂ ਦੇ ਮੂਰਤੀ ਪੂਜਾ ਬਾਬੇ ਨਾਨਕ ਨੇ ਮਨ੍ਹਾ ਕਰੀ ਹੋਈ ਹੈ, ਵਰਤ ਰੱਖਣੇ ਬਾਬੇ ਨਾਨਕ ਨੇ ਮਨ੍ਹਾ ਕਰੇ ਹੋਏ ਨੇ, ਸਿਰਫ ਮੰਦਰਾਂ 'ਚ ਹੀ ਰੱਬ ਮਿਲੂਗਾ ਬਾਬੇ ਨਾਨਕ ਜੀ ਨੇ ਮਨ੍ਹਾ ਕਰਿਆ ਹੋਇਆ। ਮਨਮੱਤਾਂ ਕਰਨੀਆਂ, ਜਨੇਊ, ਜਠੇਰੇ ਵਗੈਰਾ ਜੋ ਵੀ ਮੜੀਆਂ 'ਤੇ ਦੀਵੇ ਲਾਉਣੇ, ਬਾਬੇ ਨਾਨਕ ਨੇ ਸਾਰੀਆਂ ਚੀਜ਼ਾਂ ਨੂੰ ਮਨ੍ਹਾ ਕਰਿਆ ਹੋਇਆ।
ਇਹਨਾਂ ਨੇ ਪਰ ਫੇਰ ਕਿਸੇ ਨਾ ਤਰੀਕੇ ਮਸੰਦ ਆ ਗਏ ਸੀ ਜਿਵੇਂ ਗੁਰਦੁਆਰੇ 'ਚ, ਫਿਰ ਮਸੰਦਾਂ ਨੂੰ ਭਜਾਇਆ ਗਿਆ। ਉਹ ਇੱਕ ਲੰਬਾ ਅਲੱਗ ਵਿਸ਼ਾ ਬਣ ਜੂ, ਅਲੱਗ ਵੀਡੀਓ ਬਣ ਸਕਦੀ ਉਹ ਚੀਜ਼ 'ਤੇ ਵੀ। ਪਰ ਆਪਾਂ ਨੂੰ ਇਹ ਚੀਜ਼ ਸਿੱਖਣੀ ਪੈਣੀ, ਸਿਖਾਉਣੀ ਪੈਣੀ ਆਪਣੇ ਬੱਚਿਆਂ ਨੂੰ। ਅੱਜ ਦੇ ਹਾਲਾਤ ਉਹ ਬਣ ਚੁੱਕੇ ਨੇ। ਜਿੰਨਾ ਚਿਰ ਆਪਣਾ ਕੋਈ ਸਿੱਖਾਂ ਦਾ ਕੋਈ ਸਿਸਟਮ ਨਹੀਂ ਬਣਦਾ ਚੱਜ ਦਾ ਵੀ ਸੁਧਾਰ ਵਾਲਾ। ਹੁਣ ਤਾਂ ਸਕੂਲਾਂ ਦੇ ਵਿੱਚ ਤੱਕ ਆ ਚੁੱਕੇ। ਇਹਨਾਂ ਨੇ ਉਹ ਚੀਜ਼ਾਂ ਨੂੰ ਗਾਇਬ ਕਰਤਾ ਜਿਹਨਾਂ ਤੋਂ ਇਹ ਪਤਾ ਚੱਲਦਾ ਸੀ ਸਿੱਖ ਨੂੰ ਵੀ ਸਿੱਖ ਹਾਂ ਅਸੀਂ। ਜਿਵੇਂ ਕਿ ਕਹਿ ਲਓ ਵੀ ਚਾਂਦਨੀ ਚੌਂਕ 'ਚ ਗੁਰੂ ਸਾਹਿਬ ਨੇ ਹਿੰਦ ਦੀ ਚਾਦਰ ਕਹਾ ਅਖਵਾਏ ਵੀ ਉਹਨਾਂ ਨੇ ਸ਼ਹਾਦਤ ਦਿੱਤੀ ਹਿੰਦੂ ਪੰਡਤਾਂ ਦੀ ਖਾਤਰ। ਉਹ ਚੀਜ਼ਾਂ ਨੂੰ ਹੀ ਮਿਟਾ ਦਿੱਤਾ ਇਹਨਾਂ ਨੇ। ਹੁਣ ਇਹ ਗਾਹਾਂ ਅਗਲੇ ਨੇ ਨਵੀਆਂ ਕਿਤਾਬਾਂ ਨੇ, ਉਹਦੇ ਵਿੱਚ ਇਹ ਚੀਜ਼ ਹੁੰਦੀ ਹੋਈ ਨਹੀਂ, ਹੈ ਹੀ ਨਹੀਂ, ਸਾਬਤ ਹੀ ਨਹੀਂ ਕਰ ਸਕਦੇ ਆਪਾਂ ਉਹਦੇ ਵਿੱਚ ਇਹ ਚੀਜ਼। ਬਾਕੀ ਕੋਈ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ, ਖਿਮਾ ਦਾ ਜਾਚਕ ਹਾਂ ਜੀ। ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜਿਹੜਾ ਕਿ ਬਿਲਕੁਲ ਫ੍ਰੀ ਹੈ। ਇਹਦੇ ਨਾਲ ਮੇਰੀ ਵੀ ਮਦਦ ਹੋ ਜੂਗੀ ਆਪਾਂ ਨੂੰ, ਕਿਉਂਕਿ ਹਰ ਇੱਕ ਦੀ ਮਦਦ ਕਰਨੀ ਬਹੁਤ ਜ਼ਰੂਰੀ ਹੈ। ਸਿੱਖਾਂ ਨੂੰ ਸਿੱਖਾਂ ਦੀ ਮਦਦ ਕਰਨੀ ਬਹੁਤ ਜ਼ਰੂਰੀ ਹੈ। ਸਿੱਖਾਂ ਲਈ ਕੋਈ ਕਿਤੇ ਨਹੀਂ ਪਹੁੰਚਦਾ, ਸਿੱਖ ਹਰ ਜਗ੍ਹਾ ਪਹੁੰਚ ਹੀ ਜਾਂਦੇ ਨੇ, ਗੁਰੂ ਦੇ ਸਿੱਖ ਪਹੁੰਚਦੇ ਨੇ। ਧੰਨਵਾਦ।